ਨਮਸਕਾਰ ਤੇ ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ ਨਿਊਜ਼ ਸਟੇਟ ਪੰਜਾਬ ਹਰਿਆਣਾ ਹਿਮਾਚਲ ਤੇ ਮੈਂ ਪੁਸ਼ਪਾ ਮੌਰਿਆ ਹਾਜ਼ਰ ਹਾਂ ਤੁਹਾਡੇ ਸਾਹਮਣੇ ਪੱਚੀ ਮਿੰਟ ਦੇ ਵਿੱਚ ਪੱਚੀ ਖਬਰਾਂ ਲੈ ਕੇ। ਦਿੱਲੀ ਸਿੱਖ ਵਿਰੋਧੀ ਦੰਗਿਆਂ ਦੇ ਵਿੱਚ ਸੱਜਣ ਕੁਮਾਰ ਦੋਸ਼ੀ ਕਰਾਰ, ਅਠਾਰਾਂ ਫਰਵਰੀ ਨੂੰ ਸੁਣਾਈ ਜਾਵੇਗੀ ਸਜ਼ਾ। ਰਾਊਜ਼ ਐਵੇਨਿਊ ਕੋਰਟ ਨੇ ਸੁਣਾਇਆ ਫੈਸਲਾ। ਸਰਸਵਤੀ ਵਿਹਾਰ ਦੇ ਵਿੱਚ ਪਿਓ ਤੇ ਪੁੱਤ ਦਾ ਕੀਤਾ ਸੀ ਕਤਲ, ਚਾਲੀ ਸਾਲਾਂ ਬਾਅਦ ਸੁਣਾਇਆ ਗਿਆ ਫੈਸਲਾ।
Today, the C B I Special Court Judge Kaveri Baweja has convicted Sajjan Kumar for the murder of two Sikhs in nineteen eighty-four, uh, Sikh, uh, uh, Sikh genocide. Now, this is a case involving the murder of uh, Jaswant Singh and his son Tarandeep Singh. Now, this case was closed by the police. It was reopened after the uh, this Modi government appointed S I T in two thousand fifteen. This case was reopened. Now, we are so grateful to the court. We are also grateful to the public prosecutor Manish Rawat and the I O Jagdish Kumar, who worked very hard on this. I am also grateful to my colleague Kamna Bora and Gurbaksh Singh, who have also worked very hard on this. Now on eighteenth February, the court will pronounce the sentence.
Sir, it has been a long drawn battle for you. Uh,
That is true. The, uh, in fact, uh, uh, after such a long time, justice though has no meaning, but it doesn't mean that these guilty should go scot-free. They should be punished, and this will also send a message to other people in the country that if you are in the power, don't think you can get away uh, uh, after committing such heinous crime. A day will come when you will have to face the law.
M S P ਸਮੇਤ ਤੇਰਾਂ ਮੰਗਾਂ ਨੂੰ ਲੈ ਕੇ ਪੰਜਾਬ ਹਰਿਆਣਾ ਦੇ ਸ਼ੰਭੂ ਤੇ ਖਨੌਰੀ ਬਾਰਡਰ ਤੇ ਚੱਲ ਰਹੇ ਕਿਸਾਨ ਅੰਦੋਲਨ ਦੋ ਨੂੰ ਇੱਕ ਸਾਲ ਪੂਰਾ ਹੋਣ ਵਾਲੇ ਨੇ ਤੇ ਇਸ ਮੌਕੇ ਅੱਜ ਖਨੌਰੀ ਸਰਹੱਦ ਵਿਖੇ ਕਿਸਾਨ ਮਹਾਪੰਚਾਇਤ ਕਰਵਾਈ ਗਈ। ਇਸ ਦੌਰਾਨ ਵੱਡੀ ਗਿਣਤੀ ਦੇ ਵਿੱਚ ਕਿਸਾਨਾਂ ਨੇ ਸ਼ਿਰਕਤ ਕੀਤੀ ਤੇ ਕਿਸਾਨ ਆਗੂ ਜਗਜੀਤ ਸਿੰਘ ਡੱਲੇਵਾਲ ਨੇ ਮਹਾਪੰਚਾਇਤ ਨੂੰ ਸੰਬੋਧਨ ਵੀ ਕੀਤਾ। ਉਹਨਾਂ ਨੇ ਕਿਹਾ ਕਿ ਮਹਾਪੰਚਾਇਤ ਦੇ ਵਿੱਚ ਚੌਦਾਂ ਤਾਰੀਖ ਦੀ ਮੀਟਿੰਗ ਦੇ ਵਿੱਚ ਸ਼ਾਮਿਲ ਹੋਣ ਉੱਤੇ ਵਿਚਾਰ ਚਰਚਾ ਕੀਤੀ ਗਈ ਹੈ। ਇਸ ਦੌਰਾਨ ਡੱਲੇਵਾਲ ਨੇ ਅੱਗੇ ਕਿਹਾ ਕਿ ਸਵਾਮੀਨਾਥਨ ਰਿਪੋਰਟ ਨੂੰ ਲਾਗੂ ਕੀਤਾ ਜਾਵੇ ਤੇ ਇਸ ਲੜਾਈ ਨੂੰ ਜਿੱਤਣ ਦੇ ਲਈ ਸਾਨੂੰ ਇੱਕ ਹੋਣਾ ਪੈਣਾ ਹੈ। ਖਨੌਰੀ ਬਾਰਡਰ ਤੇ ਕਿਸਾਨਾਂ ਦੀ ਮਹਾਪੰਚਾਇਤ ਹੋਈ। ਪੰਚਾਇਤ ਸ਼ੁਰੂ ਹੋਣ ਤੋਂ ਪਹਿਲਾਂ ਹੀ ਕਿਸਾਨ ਨੇਤਾ ਬਲਦੇਵ ਸਿੰਘ ਸਿਰਸਾ ਨੂੰ ਹਾਰਟ ਅਟੈਕ ਆ ਗਿਆ। ਐਂਬੂਲੈਂਸ ਦੇ ਵਿੱਚ ਉਹਨਾਂ ਨੂੰ ਰਾਜਿੰਦਰਾ ਹਸਪੀਟਲ ਪਹੁੰਚਾਇਆ ਗਿਆ। ਵੀਹ ਦਿਨ ਪਹਿਲਾਂ ਹੀ ਉਹਨਾਂ ਨੂੰ ਅਟੈਕ ਆਇਆ ਸੀ ਤੇ ਪਹਿਲਾਂ ਅੰਮ੍ਰਿਤਸਰ ਦੇ ਵਿੱਚ ਉਹਨਾਂ ਦਾ ਆਪਰੇਸ਼ਨ ਹੋ ਚੁੱਕਿਆ ਹੈ। ਅੱਜ ਮੁੜ ਤੋਂ ਉਹਨਾਂ ਨੂੰ ਹਾਰਟ ਅਟੈਕ ਆ ਗਿਆ। ਵਿਵਾਦਿਤ ਸ਼ੋਅ ਇੰਡੀਆਜ਼ ਗੌਟ ਲੇਟੈਂਟ ਦੇ ਨਾਲ ਜੁੜੀ ਹੋਈ ਵੱਡੀ ਖਬਰ ਅੱਜ ਸਾਹਮਣੇ ਆਈ। ਮੁੰਬਈ ਦੇ ਵਿੱਚ ਯੂਟਿਊਬਰ ਅਪੂਰਵਾ ਮਖੀਜਾ ਖਾਰ ਪੁਲਿਸ ਸਟੇਸ਼ਨ ਪਹੁੰਚੀ। ਅਪੂਰਵਾ ਆਪਣਾ ਬਿਆਨ ਦਰਜ ਕਰਵਾਉਣ ਦੇ ਲਈ ਖਾਰ ਪਹੁੰਚੀ ਤੇ ਰਣਵੀਰ ਵੀ ਮਾਮਲੇ ਦੇ ਵਿੱਚ ਆਪਣਾ ਬਿਆਨ ਦਰਜ ਕਰਵਾਏਗਾ। ਇੰਡੀਆਜ਼ ਗੌਟ ਲੇਟੈਂਟ ਵਿਵਾਦ ਰੁਕਦਾ ਨਜ਼ਰ ਨਹੀਂ ਆ ਰਿਹਾ ਹੈ। ਮਹਾਰਾਸ਼ਟਰ ਸਾਈਬਰ ਪੁਲਿਸ ਨੇ ਇਸ ਮਾਮਲੇ ਸੰਬੰਧੀ ਐਫ ਆਈ ਆਰ ਦਰਜ ਕਰ ਲਈ ਹੈ। ਇਹ ਮਾਮਲਾ ਸਮੇਂ ਰੈਨਾ, ਬਲਰਾਜ ਘਈ ਤੇ ਹੋਰਨਾਂ ਖਿਲਾਫ ਦਰਜ ਕੀਤਾ ਗਿਆ ਹੈ। ਸੂਤਰਾਂ ਨੇ ਦੱਸਿਆ ਕਿ ਇਸ ਸ਼ੋਅ ਦੇ ਪ੍ਰਕਾਸ਼ਿਤ ਹਿੱਸੇ ਨੂੰ ਦੇਖਣ ਤੋਂ ਬਾਅਦ ਪੁਲਿਸ ਨੇ ਐਫ ਆਈ ਆਰ ਦਰਜ ਕੀਤੀ ਹੈ।
ਉਧਰ ਮੁਫਤ ਸਕੀਮ ਤੇ ਸੁਪਰੀਮ ਕੋਰਟ ਨੇ ਨਾਰਾਜ਼ਗੀ ਜਤਾਈ ਹੈ। ਸ਼ਹਿਰੀ ਗਰੀਬੀ ਹਟਾਉਣ ਦੇ ਮੁੱਦੇ ਤੇ ਸੁਣਵਾਈ ਦੌਰਾਨ ਵੱਡੀ ਗੱਲ ਕਹੀ ਉਹਨਾਂ ਨੇ। ਮੁਫਤ ਸਕੀਮ ਕਾਰਨ ਲੋਕ ਕੰਮ ਨਹੀਂ ਕਰਨਾ ਚਾਹੁੰਦੇ, ਸੁਪਰੀਮ ਕੋਰਟ ਦਾ ਕਹਿਣਾ ਸੀ। ਲੋਕਾਂ ਨੂੰ ਮੁਫਤ ਸਕੀਮ ਰਾਹੀਂ ਮੁਫਤ ਰਾਸ਼ਨ ਤੇ ਪੈਸੇ ਮਿਲ ਰਹੇ ਨੇ, ਲੋਕਾਂ ਨੂੰ ਬਿਨਾਂ ਕੰਮ ਕੀਤੇ ਹੀ ਪੈਸੇ ਮਿਲ ਰਹੇ ਨੇ। ਲੋਕਾਂ ਨੂੰ ਮੁੱਖ ਧਾਰਾ ਦੇ ਵਿੱਚ ਲਿਆਉਣ ਲਈ ਅਪੀਲ ਕਰਨੀ ਚਾਹੀਦੀ ਹੈ। ਪੰਜਾਬ ਦੇ ਡੀਜੀਪੀ ਤੇ ਮੋਗਾ ਦੇ ਐਸਐਸਪੀ ਦੇ ਨਿਰਦੇਸ਼ ਦੀ ਪਾਲਣਾ ਕਰਦਿਆਂ ਮੋਗਾ ਪੁਲਿਸ ਨੇ ਜ਼ਿਲ੍ਹੇ ਦੇ ਡਿਵੀਜ਼ਨ ਨਿਹਾਲ ਸਿੰਘ ਵਾਲਾ ਦੇ ਤਿੰਨ ਪਿੰਡਾਂ 'ਚ ਛਾਪੇਮਾਰੀ ਕੀਤੀ। ਇਸ ਮਾਮਲੇ ਦੇ ਵਿੱਚ ਐਸਪੀ ਸੰਦੀਪ ਬਡੋਰਾ ਨੇ ਦੱਸਿਆ ਕਿ ਪੁਲਿਸ ਫੋਰਸ ਦੀ ਮਦਦ ਦੇ ਨਾਲ ਆਪਰੇਸ਼ਨ ਕਾਸੋ ਤਹਿਤ ਨਿਹਾਲ ਸਿੰਘ ਵਾਲਾ ਦੇ ਪਿੰਡ ਦੇ ਵਿੱਚ ਪੈਂਤੀ ਘਰਾਂ ਦੀ ਤਲਾਸ਼ੀ ਲਈ ਗਈ ਹੈ। ਪਿੰਡ ਦੇ ਵਿੱਚ ਆਉਣ ਜਾਣ ਵਾਲੇ ਹਰ ਇੱਕ ਵਿਅਕਤੀ ਦੀ ਤਲਾਸ਼ੀ ਲਈ ਗਈ। ਇਹਨਾਂ ਤਿੰਨਾਂ ਪਿੰਡਾਂ ਦੇ ਕੁਝ ਇਲਾਕਿਆਂ ਦੇ ਵਿੱਚ ਨਸ਼ੀਲੇ ਪਦਾਰਥ ਦੀ ਤਸਕਰੀ ਚੱਲ ਰਹੀ ਸੀ, ਜਿਸ ਕਰਕੇ ਪੁਲਿਸ ਨੇ ਅੱਜ ਇਹਨਾਂ ਤਿੰਨਾਂ ਪਿੰਡਾਂ ਦੇ ਵਿੱਚ ਤਲਾਸ਼ੀ ਮੁਹਿੰਮ ਚਲਾਈ ਤੇ ਹੁਣ ਅੱਗੇ ਹੋਰ ਵੀ ਖੁਲਾਸੇ ਹੋ ਸਕਦੇ ਨੇ।
ਜ਼ਿਲ੍ਹਾ ਮੋਗਾ ਦੇ ਵਿੱਚ ਸਬ ਡਿਵੀਜ਼ਨ ਨਿਹਾਲ ਸਿੰਘ ਵਾਲਾ ਦੇ ਥਾਣਾ ਬੱਧਨੀ ਦੇ ਵਿੱਚ ਪੈਂਦੇ ਪਿੰਡ ਬੁੱਟਰ, ਰਣੀਆਂ ਔਰ ਰਾਊਕੇ ਤਿੰਨਾਂ ਪਿੰਡਾਂ ਦੇ ਵਿੱਚ ਕਾਸੋ ਆਪਰੇਸ਼ਨ ਕੀਤਾ ਗਿਆ। ਟੋਟਲ ਲਗਭਗ ਅਸੀਂ ਪੈਂਤੀ ਪੈਂਤੀ ਘਰਾਂ ਦੀ ਸਰਚ ਕੀਤੀ ਗਈ ਹੈ, ਜਿਸ 'ਚ ਅਸੀਂ ਕਾਫੀ ਫੋਰਸ, ਸਾਡੀ ਟੋਟਲ ਚੁਰਾਸੀ ਦੇ ਕਰੀਬ ਫੋਰਸ ਦੇ ਨੁਮਾਇੰਦੇ ਹਨ ਔਰ ਜਿਹੜੇ ਸਾਡੇ ਡਰੱਗਸ ਦੇ ਵਿੱਚ ਆਲਰੇਡੀ ਸਮਗਲਰਸ ਔਰ ਜਿਹੜੇ ਜਿਨ੍ਹਾਂ ਦੀ ਸਾਨੂੰ ਹੌਟ ਸਪੌਟ ਹੈਗੇ ਨਾ ਇਸ ਥਾਣੇ ਦੇ ਤਿੰਨੇ ਪਿੰਡਾਂ ਦੇ, ਉਹਨਾਂ ਨੂੰ ਅਸੀਂ ਕਾਸੋ ਆਪਰੇਸ਼ਨ ਦੇ ਤਹਿਤ ਕਾਰਡਨ ਐਂਡ ਸਰਚ ਆਪਰੇਸ਼ਨ ਕੀਤਾ ਗਿਆ ਹੈ ਤੇ ਜੇ ਚੱਲ ਰਿਹਾ ਹੈ ਸਾਡਾ ਆਪਰੇਸ਼ਨ। ਉਮੀਦ ਹੈ ਸਾਨੂੰ ਕੁਝ ਨਾ ਕੁਝ ਉਪਲਬਧੀਆਂ ਹੋਣਗੀਆਂ। ਦੂਜਾ ਜਿਹੜਾ ਅਸੀਂ ਜਿਸ ਘਰ ਦੇ ਕੋਲ ਖੜੇ ਹਾਂ, ਇਹ ਆਲਰੇਡੀ ਇੱਕ ਵੱਡਾ ਸਮਗਲਰ ਹੈ, ਤੋ ਇਹਦੇ ਘਰ ਨੂੰ ਫਰੀਜ਼ ਵੀ ਕੀਤਾ ਗਿਆ ਹੈ, ਤੁਸੀਂ ਦੇਖ ਸਕਦੇ ਹੋ। ਤੋ ਇਸੇ ਸੰਦਰਭ ਦੇ ਵਿੱਚ ਅੱਜ ਸਾਡਾ ਜੀ ਆਪਰੇਸ਼ਨ ਚੱਲ ਰਿਹਾ ਹੈ ਤੇ ਉਮੀਦ ਹੈ ਕਾਫੀ ਸਾਨੂੰ ਰਿਕਵਰੀ ਵੀ ਹੋਏਗੀ।
ਬੀਐਸਐਫ ਦੀ ਖੂਫੀਆ ਸ਼ਾਖਾ ਤੋਂ ਫਿਰੋਜ਼ਪੁਰ ਜ਼ਿਲ੍ਹੇ ਦੇ ਸਰਹੱਦੀ ਖੇਤਰ ਦੇ ਵਿੱਚ ਇੱਕ ਸ਼ੱਕੀ ਵਸਤੂ ਦੀ ਮੌਜੂਦਗੀ ਬਾਰੇ ਜਾਣਕਾਰੀ ਮਿਲੀ ਤੇ ਇਸ ਤੇ ਕਾਰਵਾਈ ਕਰਦਿਆਂ ਬੀਐਸਐਫ ਦੁਆਰਾ ਸ਼ੱਕੀ ਖੇਤਰ ਦੇ ਵਿੱਚ ਇੱਕ ਖੋਜ ਮੁਹਿੰਮ ਸ਼ੁਰੂ ਕੀਤੀ ਗਈ। ਤਲਾਸ਼ੀ ਮੁਹਿੰਮ ਦੌਰਾਨ ਬੀਐਸਐਫ ਦੇ ਜਵਾਨਾਂ ਨੇ ਫਿਰੋਜ਼ਪੁਰ ਜ਼ਿਲ੍ਹੇ ਦੇ ਕਮਲੇਵਾਲਾ ਪਿੰਡ ਦੇ ਨੇੜੇ ਇੱਕ ਖੇਤ ਦੇ ਵਿੱਚੋਂ ਇੱਕ ਗਲੋਕ ਪਿਸਤੌਲ ਦੇ ਨਾਲ ਦੋ ਪਿਸਤੌਲ ਮੈਗਜ਼ੀਨ, ਪੈਂਤੀ ਗ੍ਰਾਮ ਸ਼ੱਕੀ ਨਸ਼ੀਲੇ ਪਦਾਰਥ ਬਰਾਮਦ ਕੀਤੇ। ਪਿਸਤੌਲ, ਮੈਗਜ਼ੀਨ ਤੇ ਨਸ਼ੀਲੇ ਪਦਾਰਥ ਪੀਲੇ ਰੰਗ ਦੀ ਚਿਪਕਣ ਵਾਲੀ ਟੇਪ ਦੇ ਨਾਲ ਲਿਪਟੇ ਹੋਏ ਸੀਗੇ ਤੇ ਹੁਣ ਪੁਲਿਸ ਜਾਂਚ ਦੇ ਵਿੱਚ ਜੁਟੀ ਹੋਈ ਹੈ। ਹੁਸ਼ਿਆਰਪੁਰ ਮੁਕੇਰੀਆ ਦੇ ਵਾਰਡ ਨੰਬਰ ਤੇਰਾਂ ਦੇ ਵਿੱਚ ਇੱਕ ਆਦਮੀ ਪਿਛਲੇ ਪੰਦਰਾਂ ਸਾਲਾਂ ਤੋਂ ਇੱਕ ਕਮਰੇ ਦੇ ਵਿੱਚ ਨਰਕ ਭਰੀ ਜ਼ਿੰਦਗੀ ਜਿਉਣ ਦੇ ਲਈ ਮਜਬੂਰ ਹੈ। ਜਾਣਕਾਰੀ ਦਿੰਦੇ ਹੋਏ ਨੌਜਵਾਨ ਲਖਨਪਾਲ ਨੇ ਦੱਸਿਆ ਹੈ ਕਿ ਮੇਰੇ ਪਰਿਵਾਰ ਦੇ ਵਿੱਚ ਹੁਣ ਕੋਈ ਵੀ ਨਹੀਂ ਹੈ, ਮਾਤਾ ਪਿਤਾ ਅਕਾਲ ਚਲਾਣਾ ਕਰ ਗਏ ਨੇ। ਪਹਿਲਾਂ ਮੈਂ ਬਹੁਤ ਮਿਹਨਤ ਕਰਦਾ ਸੀ ਤੇ ਆਪਣਾ ਗੁਜ਼ਾਰਾ ਕਰ ਲੈਂਦਾ ਸੀ, ਪਰ ਪੰਦਰਾਂ ਸਾਲ ਪਹਿਲਾਂ ਮੈਨੂੰ ਪੈਰਾਲਾਈਸਿਸ ਹੋ ਗਿਆ, ਜਿਸ ਕਰਕੇ ਹੁਣ ਮੇਰੇ ਦੋਵੇਂ ਹੱਥ ਤੇ ਪੈਰ ਬੇਜਾਨ ਹੋ ਗਏ ਨੇ। ਹੁਣ ਮੈਂ ਪੰਦਰਾਂ ਸਾਲਾਂ ਤੋਂ ਇੱਕ ਕਮਰੇ ਦੇ ਵਿੱਚ ਹੀ ਬੰਦ ਹਾਂ, ਦੇਖਭਾਲ ਕਰਨ ਦੇ ਲਈ ਕੋਈ ਵੀ ਨਹੀਂ ਹੈ। ਗੁਆਂਢੀ ਕਦੇ-ਕਦੇ ਮਦਦ ਕਰ ਦਿੰਦੇ ਨੇ ਤੇ ਗੁਆਂਢੀਆਂ ਨੇ ਹੁਣ ਗੁਹਾਰ ਲਗਾਈ ਹੈ ਕਿ ਕੋਈ ਸੰਸਥਾ ਅੱਗੇ ਵੱਧ ਕੇ ਆਵੇ ਤੇ ਇਸ ਦੀ ਮਦਦ ਕਰੇ।
ਸ਼੍ਰੀ ਫਤਿਹਗੜ੍ਹ ਸਾਹਿਬ ਪੁਲਿਸ ਦੇ ਵੱਲੋਂ ਗੈਂਗਸਟਰਾਂ ਤੇ ਮਾੜੇ ਅਨਸਰਾਂ ਦੇ ਖਿਲਾਫ ਮੁਹਿੰਮ ਚਲਾਈ ਗਈ ਹੈ, ਜਿਸ ਤਹਿਤ ਗੈਂਗਸਟਰ ਅਰਸ਼ ਡੱਲਾ ਗੈਂਗ ਦੇ ਦੋ ਗੁਰਗਿਆਂ ਨੂੰ ਕਾਬੂ ਕੀਤਾ ਗਿਆ, ਜਿਨ੍ਹਾਂ ਕੋਲੋਂ ਪੰਜ ਪਿਸਤੌਲ, ਬੱਤੀ ਬੋਰ ਸਮੇਤ ਪੰਜ ਜਿੰਦਾ ਰੌਂਦ ਬਰਾਮਦ ਕੀਤੇ ਗਏ। ਇਸ ਸੰਬੰਧੀ ਐਸਐਸਪੀ ਡਾਕਟਰ ਰਵਜੋਤ ਗਰੇਵਾਲ ਨੇ ਦੱਸਿਆ ਕਿ ਸੀਆਈਏ ਸਰਹੱਦ ਦੀ ਟੀਮ ਨੇ ਸਰਹੱਦੀ ਨਾਕੇਬੰਦੀ ਕਰਦੇ ਹੋਏ ਅੰਮ੍ਰਿਤਸਰ ਦੇ ਰਹਿਣ ਵਾਲੇ ਦੋ ਆਰੋਪੀ ਸਾਹਿਲ ਤੇ ਗੁਰਕੀਰਤ ਸਿੰਘ ਨੂੰ ਕਾਬੂ ਕੀਤਾ। ਆਰੋਪੀਆਂ ਖਿਲਾਫ ਅਸਲਾ ਐਕਟ ਤਹਿਤ ਧਾਰਾਵਾਂ ਲਗਾਈਆਂ ਗਈਆਂ ਨੇ ਤੇ ਹੁਣ ਬਣਦੀ ਕਾਰਵਾਈ ਉਹਨਾਂ ਦੇ ਉੱਪਰ ਕੀਤੀ ਜਾਵੇਗੀ। ਸ਼੍ਰੀ ਮੁਕਤਸਰ ਸਾਹਿਬ ਪੁਲਿਸ ਨੂੰ ਵੱਡੀ ਸਫਲਤਾ ਮਿਲੀ। ਪੁਲਿਸ ਨੇ ਨੱਬੇ ਗੱਟੇ ਡੋਡੇ ਚੂਰਾ ਪੋਸਤ ਬਰਾਮਦ ਕੀਤਾ ਹੈ। ਕੈਂਟਰ ਸਮੇਤ ਦੋ ਲੋਕਾਂ ਨੂੰ ਕਾਬੂ ਕੀਤਾ ਗਿਆ, ਮਾਮਲਾ ਦਰਜ ਕਰ ਲਿਆ ਗਿਆ ਹੈ। ਝਾਰਖੰਡ ਤੋਂ ਸ਼੍ਰੀ ਮੁਕਤਸਰ ਸਾਹਿਬ ਵਿਖੇ ਇਹ ਡਿਲੀਵਰੀ ਕਰਨੀ ਸੀਗੀ, ਪਰ ਉਸ ਤੋਂ ਪਹਿਲਾਂ ਹੀ ਪੁਲਿਸ ਨੇ ਉਹਨਾਂ ਨੂੰ ਫੜ ਲਿਆ।
ਨਸ਼ਿਆਂ ਦੇ ਖਿਲਾਫ ਚਲਾਈ ਮੁਹਿੰਮ ਦੇ ਵਿੱਚ ਅੱਜ ਮੁਕਤਸਰ ਸਾਹਿਬ ਪੁਲਿਸ ਨੂੰ ਬਹੁਤ ਵੱਡੀ ਸਫਲਤਾ ਮਿਲੀ, ਜਦੋਂ ਸਾਡੀ team led by S P D Sahib and D S P D ਤੇ ਇੰਚਾਰਜ ਸੀ ਆਈ ਏ ਵਨ ਤੇ ਸਾਰੀ ਟੀਮ ਨੇ ਇਨਫੋਰਮੇਸ਼ਨ ਬੇਸਿਸ ਤੇ ਇੱਕ ਬੜਾ ਚੰਗਾ ਟਰੈਪ ਲਾਇਆ। ਇਹਦੇ ਵਿੱਚ ਸਾਡੇ ਕੋਲ ਇਹ ਇਨਫੋਰਮੇਸ਼ਨ ਸੀ ਕਿ ਕਾਫੀ ਭਾਰੀ ਮਾਤਰਾ ਦੇ ਵਿੱਚ ਜੋ ਡੋਡਾ ਪੋਸਤ ਹੈਗਾ, ਉਹ ਝਾਰਖੰਡੋਂ ਚੱਲਿਆ ਤੇ ਇਹ ਮੁਕਤਸਰ ਦੇ ਲਈ ਮੁਕਤਸਰ ਪਹੁੰਚਣਾ ਹੈ। ਇਹਦੇ ਰਿਗਾਰਡਿੰਗ ਪਿਛਲੇ ਤਿੰਨ ਦਿਨਾਂ ਤੋਂ ਜੋ ਸਾਡੀ ਟੀਮਾਂ ਸੀਗੀਆਂ, ਸਾਰੀ ਕੀ ਸਾਰੀ ਬਾਹਰ ਸੀ ਤੇ ਅਸੀਂ ਵੇਟ ਵਿੱਚ ਸੀਗੇ ਕਿ ਇਹ ਗੱਡੀ ਕਿਵੇਂ ਸਾਨੂੰ ਟੱਕਰੂਗੀ ਤੇ ਕਿੱਥੇ ਇਹਨੂੰ ਰੋਕਿਆ ਜਾਏਗਾ। ਤੇ ਪਰਸੋਂ ਰਾਤ ਔਲਖ ਦਾਣਾ ਮੰਡੀ ਦੇ ਵਿੱਚ ਸਾਨੂੰ ਇਨਫੋਰਮੇਸ਼ਨ ਮਿਲੀ ਸੀ ਕਿ ਇੱਥੇ ਇਹਨਾਂ ਦਾ ਪਹੁੰਚਣਾ ਜੋ ਹੈ, ਅਸੀਂ ਐਕਸਪੈਕਟ ਕਰ ਰਹੇ ਹਾਂ ਕਿ ਕਦੇ ਵੀ ਹੋ ਸਕਦਾ। ਸਾਡੀ ਸਾਰੀ ਟੀਮਾਂ ਨੇ ਫਿਰ ਆ ਕੇ ਇੱਥੇ ਉੱਥੇ ਟਰੈਪ ਲਾਇਆ। ਇਹਨਾਂ ਨੂੰ ਇੱਕ ਸ਼ੱਕੀ ਕੈਂਟਰ ਮਿਲਿਆ, ਜਿਹਦੇ ਤੇ ਬੜੇ ਇੰਟਰਸਟਿੰਗਲੀ ਔਨ ਆਰਮੀ ਡਿਊਟੀ ਲਿਖਿਆ ਹੋਇਆ ਸੀ। ਜਦੋਂ ਇਹਨਾਂ ਨੂੰ ਪੁੱਛਿਆ ਗਿਆ ਮੁੰਡਿਆਂ ਨੂੰ ਜੋ ਟਰੱਕ ਦੇ ਵਿੱਚ ਸੀਗੇ ਕਿ ਤੁਸੀਂ ਕੀ ਸਮਾਨ ਲੈ ਕੇ ਜਾ ਰਹੇ ਹੋ, ਤੇ ਕਹਿੰਦੇ ਅਸੀਂ ਫੌਜ ਦਾ ਰਾਸ਼ਨ ਲੈ ਕੇ ਜਾ ਰਹੇ। ਕੈਂਟਰ ਨੂੰ ਖੋਲ੍ਹ ਕੇ ਚੈੱਕ ਕੀਤਾ ਗਿਆ ਤੇ ਇਹਦੇ ਵਿੱਚ ਜੋ ਹੈਗਾ ਸਾਨੂੰ ਕਈ ਬੋਰੀਆਂ ਜੋ ਹੈ ਡੋਡੇ ਪੋਸਤ ਦੀ ਮਿਲੀਆਂ।
ਉਧਰ ਦੁਬਈ ਦੇ ਵਿੱਚ ਇੱਕ ਪੰਜਾਬੀ ਵਿਅਕਤੀ ਦੀ ਮੌਤ ਹੋਈ ਹੈ। ਦਿਲ ਦਾ ਦੌਰਾ ਪੈਣ ਕਰਕੇ ਵਿਅਕਤੀ ਦੀ ਮੌਤ ਹੋ ਗਈ। ਕਸਬਾ ਮਕੁੰਦਪੁਰ ਦੇ ਵਿੱਚ ਵਿਅਕਤੀ ਦੀ ਮੌਤ ਤੋਂ ਬਾਅਦ ਪਿੰਡ ਦੇ ਵਿੱਚ ਸੋਗ ਦੀ ਲਹਿਰ ਹੈ। ਵਿਅਕਤੀ ਕਰੀਬ ਅੱਠ ਸਾਲ ਤੋਂ ਦੁਬਈ ਦੇ ਵਿੱਚ ਰਹਿ ਰਿਹਾ ਸੀ। ਯੂਏਈ ਦੇ ਵਿੱਚ ਉਹ ਕੰਮ ਕਰਦਾ ਸੀ। ਉਹ ਸਮੇਂ-ਸਮੇਂ ਤੇ ਪੰਜਾਬ ਵੀ ਆਉਂਦਾ ਰਹਿੰਦਾ ਸੀ। ਮ੍ਰਿਤਕ ਦੇ ਪਿਤਾ ਨੇ ਦੱਸਿਆ ਕਿ ਉਹਨਾਂ ਦੇ ਬੇਟੇ ਜਗਤਾਰ ਦੀ ਲਾਸ਼ ਨੂੰ ਪੰਜਾਬ ਲਿਆਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਅਸੀਂ ਆਪਣੇ ਬੇਟੇ ਦਾ ਅੰਤਿਮ ਸੰਸਕਾਰ ਕਰਨਾ ਇੱਥੇ ਹੀ ਚਾਹੁੰਦੇ ਹਾਂ। ਲੁਧਿਆਣਾ ਵਰਿੰਦਾਵਨ ਰੋਡ ਤੇ ਸ਼ਿਵ ਸ਼ਕਤੀ ਮੰਦਿਰ ਦੇ ਸਾਹਮਣੇ ਸਥਿਤ ਕਰੋਕਰੀ ਪੁਆਇੰਟ ਦੀ ਦੁਕਾਨ ਤੇ ਚੋਰਾਂ ਨੇ ਘਟਨਾ ਨੂੰ ਅੰਜਾਮ ਦਿੱਤਾ, ਜਿੱਥੇ ਚੋਰੀ ਨੇ ਦਿਨ ਦਿਹਾੜੇ ਕੀਤੀ ਗਈ ਵਾਰਦਾਤ ਨੂੰ ਅੰਜਾਮ ਚੋਰਾਂ ਦੇ ਵੱਲੋਂ ਦਿੱਤਾ ਗਿਆ। ਦੁਕਾਨ ਤੇ ਗਾਹਕ ਬਣ ਕੇ ਚੋਰ ਮਾਲਕ ਦੀ ਮੌਜੂਦਗੀ ਦੇ ਵਿੱਚ ਆਏ ਤੇ ਦੋ ਮਿੰਟ ਦੇ ਵਿੱਚ ਵਾਰਦਾਤ ਨੂੰ ਅੰਜਾਮ ਦੇ ਕੇ ਫਰਾਰ ਹੋ ਗਏ। ਚੋਰਾਂ ਨੇ ਸਤਾਰਾਂ ਹਜ਼ਾਰ ਰੁਪਏ ਦੀ ਨਕਦੀ ਚੋਰੀ ਕਰ ਲਈ। ਚੋਰਾਂ ਨੇ ਘਟਨਾ ਨੂੰ ਅੰਜਾਮ ਦੇਣ ਤੇ ਮੌਕੇ ਤੋਂ ਫਰਾਰ ਹੋਣ ਤੋਂ ਹੋਣ ਦੇ ਵਿੱਚ ਮੁਸਤੈਦੀ ਦਿਖਾਈ ਤੇ ਪੁਲਿਸ ਨੇ ਮਾਮਲਾ ਦਰਜ ਕਰਕੇ ਹੁਣ ਬਣਦੀ ਕਾਰਵਾਈ ਸ਼ੁਰੂ ਕੀਤੀ ਹੈ।
ਅੱਜ ਦੇਰ ਸ਼ਾਮ ਹੁਸ਼ਿਆਰਪੁਰ ਦੇ ਵਿੱਚ ਐਸਐਸਪੀ ਸੁਰਿੰਦਰ ਲਾਂਬਾ ਦੇ ਵੱਲੋਂ ਚੈਕਿੰਗ ਕੀਤੀ ਗਈ ਤੇ ਵਾਹਨਾਂ ਨੂੰ ਰੋਕ ਕੇ ਚੇਤਾਵਨੀ ਦਿੱਤੀ ਗਈ ਹੈ ਕਿ ਅੱਜ ਗੁਰੂ ਰਵਿਦਾਸ ਮਹਾਰਾਜ ਜੀ ਦੀ ਸ਼ੋਭਾ ਯਾਤਰਾ ਕੱਢੀ ਜਾ ਰਹੀ ਹੈ। ਇਸ ਨੂੰ ਧਿਆਨ ਦੇ ਵਿੱਚ ਰੱਖਦੇ ਹੋਏ ਟ੍ਰੈਫਿਕ ਪੁਲਿਸ ਫੋਰਸ ਤਾਇਨਾਤ ਕਰਕੇ ਟ੍ਰੈਫਿਕ ਨੂੰ ਸੁਚਾਰੂ ਬਣਾਇਆ ਜਾ ਰਿਹਾ ਹੈ। ਪੂਰੇ ਜ਼ਿਲ੍ਹੇ ਦੇ ਵਿੱਚ ਚੈਕਿੰਗ ਕੀਤੀ ਜਾ ਰਹੀ ਹੈ। ਦੋ ਪਹੀਆ ਤੇ ਚਾਰ ਪਹੀਆ ਵਾਹਨ ਨੂੰ ਰੋਕ ਕੇ ਜਾਂਚ ਵੀ ਕੀਤੀ ਜਾ ਰਹੀ ਹੈ। ਐਸਐਸਪੀ ਨੇ ਕਿਹਾ ਕਿ ਟ੍ਰੈਫਿਕ ਨਿਯਮਾਂ ਦੀ ਪਾਲਣਾ ਕਰਨਾ ਨਾਗਰਿਕਾਂ ਦਾ ਵੀ ਫਰਜ਼ ਹੈ, ਨਹੀਂ ਤਾਂ ਪੁਲਿਸ ਸਖਤ ਕਾਰਵਾਈ ਕਰੇਗੀ।
ਸ਼ਹਿਰ ਵਿੱਚ ਵੱਖ-ਵੱਖ ਥਾਵਾਂ ਤੇ ਅ, ਗੁਰੂ ਰਵਿਦਾਸ ਜੀ ਮਹਾਰਾਜ ਦੇ ਜਨਮ ਦਿਹਾੜੇ ਦੇ ਉਪਲਕਸ਼ ਜਿਹੜੇ ਹੈਗੇ ਨਗਰ ਕੀਰਤਨ ਕੱਢੇ ਜਾ ਰਹੇ ਨੇ ਸੰਗਤਾਂ ਵੱਲੋਂ, ਤੇ ਉਹਦੇ ਸੰਬੰਧ 'ਚ ਟ੍ਰੈਫਿਕ ਮੈਨੇਜਮੈਂਟ ਦਾ ਕਾਫੀ ਬੜਾ ਇਸ਼ੂ ਹੈਗਾ, ਤੇ ਉਹ ਵੀ ਜਿਹੜਾ ਹੈਗਾ ਪੁਲਿਸ ਫੋਰਸ ਵੱਲੋਂ ਬੜੀ ਤਾਦਾਦ 'ਚ ਪੁਲਿਸ ਫੋਰਸ ਲਾ ਕੇ ਤੇ ਉਹਨੂੰ ਸਮੂਥ ਰੱਖੇ ਜਾਣ ਦਾ ਪ੍ਰਯਾਸ ਕੀਤਾ ਜਾ ਰਿਹਾ ਹੈਗਾ। ਹੁਣ ਆਲਮੋਸਟ ਸਾਰੇ ਨਗਰ ਕੀਰਤਨ ਸੇਫਲੀ ਕਨਕਲੂਡ ਹੋ ਚੁੱਕੇ ਨੇ, ਤੇ ਇਸ ਤੋਂ ਇਲਾਵਾ ਜਿਹੜੇ ਹੈਗੇ ਸਾਡੇ ਈਵਨਿੰਗ ਜਿਹੜੀ ਸਰਪ੍ਰਾਈਜ਼ ਨਾਕਾਬੰਦੀ ਹੁੰਦੀ ਹੈਗੀ, ਉਹਦੇ 'ਚ ਸਾਰੇ ਪੂਰੇ ਜ਼ਿਲ੍ਹੇ ਦੇ ਅੰਦਰ ਅ, ਹੁਣ ਜਿਹੜਾ ਇਸ ਟਾਈਮ ਹੈ ਪੈਂਤੀ ਨਾਕੇ ਪੂਰੇ ਜ਼ਿਲ੍ਹੇ 'ਚ ਚੱਲ ਰਹੇ ਹੈਗੇ, ਜਿਹਦੇ ਵਿੱਚ ਸਾਡੇ ਸੋਲਾਂ ਜੀਓਜ਼, ਡੀਐਸਪੀ, ਐਸਪੀ ਤੇ ਉਹਨਾਂ ਦੀ ਨਿਗਰਾਨੀ ਹੇਠ ਐਸਐਚਓ ਵੱਲੋਂ ਨਾਕੇ ਲਾਏ ਜਾ ਰਹੇ ਨੇ। ਤੇ ਉਹਦੇ ਵਿੱਚ ਖਾਸ ਤੌਰ ਤੇ ਜਿਹੜੇ ਟੂ ਵੀਲਰ ਹੈਗੇ, ਜਿਹੜੇ ਵਿਦਆਊਟ ਡਾਕੂਮੈਂਟਸ ਹੈਗੇ ਤੇ ਅ, ਜਿਹੜੇ ਨੋਇਸ ਪੋਲੂਸ਼ਨ ਵਾਲੇ ਹੈਗੇ, ਅ, ਉਹ ਚੈੱਕ ਕੀਤੇ ਜਾ ਰਹੇ ਨੇ। ਨਾਲ ਨਾਲ ਜਿਹੜੀ ਮੋਡੀਫਾਈਡ ਵਹੀਕਲਸ ਹੈਗੇ, ਜਿਹੜੇ ਸਾਊਂਡ ਪੋਲੂਸ਼ਨ ਕਰਦੇ, ਖਾਸ ਤੌਰ ਤੇ ਜਿੱਦਾਂ ਬੁਲਟ ਮੋਟਰਸਾਈਕਲ ਹੈਗੇ, ਉਹਨਾਂ 'ਚ ਪਟਾਕੇ ਵਗੈਰਾ ਜਿਹੜੇ ਹੁੰਦੇ, ਉਹ ਵੀ ਚੈੱਕ ਕੀਤੇ ਜਾ ਰਹੇ ਨੇ ਤੇ ਉਹਨਾਂ ਤੇ ਕਾਨੂੰਨ ਮੁਤਾਬਿਕ ਕਾਰਵਾਈ ਕੀਤੀ ਜਾ ਰਹੀ ਹੈ। ਜਿਹੜੇ ਟ੍ਰਿਪਲ ਰਾਈਡਰ ਮੋਟਰਸਾਈਕਲ ਹੈਗੇ, ਉਹ ਖਾਸ ਤੌਰ ਤੇ ਬੰਦ ਕੀਤੇ ਜਾਣਗੇ, ਇੰਪਾਊਂਡ ਕੀਤੇ ਜਾਣਗੇ ਕਾਨੂੰਨ ਮੁਤਾਬਿਕ, ਤੇ ਉਸ ਤੋਂ ਇਲਾਵਾ ਬਾਕੀ ਵੀ ਸਸਪੀਸ਼ੀਅਸ ਬੰਦਿਆਂ ਬਾਰੇ ਚੈਕਿੰਗ ਕੀਤੀ ਜਾ ਰਹੀ ਹੈ।
ਉਧਰ ਸ਼੍ਰੀ ਗੁਰੂ ਰਵਿਦਾਸ ਜੀ ਦਾ ਛੇ ਸੌ ਅੜਤਾਲੀਵਾਂ ਪ੍ਰਕਾਸ਼ ਪੁਰਬ ਹੈ। ਸੰਗਰੂਰ ਦੇ ਪਿੰਡ ਕੋਹਰੀਆ ਵਿਖੇ ਸ਼੍ਰੀ ਗੁਰੂ ਰਵਿਦਾਸ ਜੀ ਦਾ ਪ੍ਰਕਾਸ਼ ਪੁਰਬ ਮਨਾਇਆ ਗਿਆ। ਇਸ ਪ੍ਰਕਾਸ਼ ਪੁਰਬ ਮੌਕੇ ਕੈਬਨਿਟ ਮੰਤਰੀ ਹਰਪਾਲ ਸਿੰਘ ਚੀਮਾ ਵੀ ਪਹੁੰਚੇ। ਉਹਨਾਂ ਨੇ ਸ਼ਹਿਰਾਂ ਤੇ ਪਿੰਡਾਂ ਦਾ ਵੱਡੇ ਪੱਧਰ ਤੇ ਵਿਕਾਸ ਦੀ ਗੱਲ ਆਖੀ ਹੈ।
ਸ਼੍ਰੀ ਗੁਰੂ ਰਵਿਦਾਸ ਜੀ ਦਾ ਛੇ ਸੌ ਅੜਤਾਲੀਵਾਂ ਜਨਮ ਦਿਹਾੜਾ ਸੰਗਤ ਪੂਰੀ ਸ਼ਰਧਾ ਪੂਰਵਕ ਮਨਾ ਰਹੀ ਆ। ਪਿੰਡ ਕੌਰੀਆਂ 'ਚ ਮਨਾਇਆ ਗਿਆ, ਦਿੜ੍ਹਬੇ ਵਿੱਚ ਮਨਾਇਆ ਗਿਆ, ਸਾਰੇ ਪਿੰਡਾਂ 'ਚ ਮਨਾਇਆ ਗਿਆ ਔਰ ਸਾਰਿਆਂ ਦੀਆਂ ਖੁਸ਼ੀਆਂ ਸਾਂਝੀਆਂ ਕਰਨ ਦੇ ਲਈ, ਸਭ ਨਾਲ ਪ੍ਰੇਮ ਦਾ ਸੁਨੇਹਾ ਦੇਣ ਲਈ ਸਭ ਕੋਲੇ ਪਹੁੰਚ ਰਹੇ ਹਾਂਗੇ। ਔਰ ਸਾਰੀ ਸੰਗਤ ਦਾ ਬਹੁਤ ਬਹੁਤ ਧੰਨਵਾਦ, ਸਾਰੀ ਸੰਗਤ ਨੂੰ ਬਹੁਤ ਬਹੁਤ ਮੁਬਾਰਕਾਂ, ਕਿਉਂਕਿ ਅੱਜ ਦਾ ਇਹ ਦਿਹਾੜਾ ਜਿਹੜਾ ਬਹੁਤ ਮਹੱਤਵ ਰੱਖਦਾ। ਸਾਡੇ ਗੁਰੂ ਸਾਹਿਬਾਨ ਨੇ ਸਾਨੂੰ ਸੰਦੇਸ਼ ਦਿੱਤਾ ਗਾ ਕਿ ਆਪਸੀ ਭਾਈਚਾਰਾ ਬਣਾ ਕੇ ਰੱਖੋ ਔਰ ਜਾਤ ਪਾਤ ਦੀ ਪ੍ਰਥਾ ਨੂੰ ਤੋੜੋ ਔਰ ਸਾਰੇ ਜਾਣੇ ਜਿਹੜੇ ਨੇ ਬਰਾਬਰ ਰਹੋ। ਉਹਦੇ ਉਸ ਸੰਦੇਸ਼ ਦੇ ਉੱਤੇ ਸਾਰੀ ਸੰਗਤ ਨੂੰ ਚੱਲਣ ਦਾ ਸੁਨੇਹਾ ਅੱਜ ਗੁਰੂ ਸਾਹਿਬਾਨ ਨੇ ਦਿੱਤਾ ਸੀ, ਉਹਦਾ ਅਸੀਂ ਲੋਕਾਂ ਨਾਲ ਸਾਂਝਾ ਕਰਨ ਲਈ ਪਹੁੰਚੇ। ਤਿੰਨ ਸਾਲ ਤੋਂ ਲਗਾਤਾਰ ਪੰਜਾਬ ਦੇ ਅੰਦਰ ਆਮ ਆਦਮੀ ਪਾਰਟੀ ਦੀ ਸਰਕਾਰ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਅਗਵਾਈ 'ਚ ਕੰਮ ਕਰ ਰਹੀ ਆ। ਅਗਲੇ ਦੋ ਸਾਲ ਹੋਰ ਇਸ ਕੰਮ ਨੂੰ ਕਿਵੇਂ ਤੇਜ਼ ਕਰਨਾ, ਉਹਨੂੰ ਲੈ ਕੇ ਵਿਚਾਰ ਵਟਾਂਦਰਾ ਹੋਇਆਗਾ ਕਿ ਆਉਣ ਵਾਲੇ ਦੋ ਸਾਲ ਹੋਰ ਜਿਹੜਾ ਕੰਮ ਆ ਉਹ ਤੇਜ਼ ਕੀਤਾ ਜਾਵੇ ਤਾਂ ਕਿ ਸਾਰੇ ਪਿੰਡਾਂ ਦਾ, ਸ਼ਹਿਰਾਂ ਦਾ ਜਿਹੜਾ ਓਵਰਆਲ ਵਿਕਾਸ ਹੋ ਸਕੇ।
ਅੰਮ੍ਰਿਤਸਰ ਦੇ ਲੋਹਾਰਕਾ ਰੋਡ ਦਾ ਰਹਿਣ ਵਾਲਾ ਪਚਵੰਜਾ ਸਾਲਾ ਬਜ਼ੁਰਗ ਵਿਅਕਤੀ, ਜਿਸ ਵੱਲੋਂ ਰਣਜੀਤ ਐਵੇਨਿਊ ਇਲਾਕੇ ਦੇ ਇੱਕ ਨਿੱਜੀ ਹੋਟਲ ਦੇ ਛੇਵੀਂ ਮੰਜ਼ਿਲ ਤੋਂ ਛਾਲ ਮਾਰ ਕੇ ਖੁਦਕੁਸ਼ੀ ਕਰ ਲਈ ਗਈ। ਪੁਲਿਸ ਦੇ ਵੱਲੋਂ ਕਿਹਾ ਜਾ ਰਿਹਾ ਹੈ ਕਿ ਪਚਵੰਜਾ ਸਾਲ ਦਾ ਵਿਅਕਤੀ, ਜਿਸ ਦਾ ਨਾਂ ਰਾਜੀਵ ਹੈ, ਉਸ ਨੇ ਰਣਜੀਤ ਐਵੇਨਿਊ ਇਲਾਕੇ ਦੇ ਇੱਕ ਨਿੱਜੀ ਹੋਟਲ ਦੀ ਛੇਵੀਂ ਮੰਜ਼ਿਲ ਤੇ ਚੜ੍ਹ ਕੇ ਖੁਦਕੁਸ਼ੀ ਕਰ ਲਈ। ਪੁਲਿਸ ਨੇ ਪਰਿਵਾਰਿਕ ਮੈਂਬਰਾਂ ਨੂੰ ਸੂਚਿਤ ਕੀਤਾ, ਉਹਨਾਂ ਨਾਲ ਗੱਲਬਾਤ ਕੀਤੀ, ਜਿਸ ਦੇ ਵਿੱਚ ਪਤਾ ਲੱਗਿਆ ਕਿ ਇਹ ਵਿਅਕਤੀ ਕਾਫੀ ਡਿਪਰੈਸ਼ਨ ਦੇ ਵਿੱਚ ਚੱਲ ਰਿਹਾ ਸੀ, ਜਿਸ ਤੋਂ ਬਾਅਦ ਇਹਨਾਂ ਦੇ ਵੱਲੋਂ ਇਹ ਕਦਮ ਚੁੱਕਿਆ ਗਿਆ। ਫਿਲਹਾਲ ਪੁਲਿਸ ਦੇ ਵੱਲੋਂ ਮ੍ਰਿਤਕ ਦੀ ਲਾਸ਼ ਨੂੰ ਕਬਜ਼ੇ ਦੇ ਵਿੱਚ ਲੈ ਕੇ ਪੋਸਟਮਾਰਟਮ ਦੇ ਲਈ ਭੇਜ ਦਿੱਤਾ ਗਿਆ ਹੈ। ਪੰਜਾਬ ਦੇ ਲੁਧਿਆਣਾ ਦੇ ਵਿੱਚ ਚੀਮਾ ਚੌਂਕ ਪੁਲ ਦੇ ਹੇਠਾਂ ਦੋ ਲੁਟੇਰਿਆਂ ਨੇ ਇੱਕ ਨੌਜਵਾਨ ਦੇ ਸਿਰ ਤੇ ਤੇਜ਼ਧਾਰ ਹਥਿਆਰਾਂ ਦੇ ਨਾਲ ਹਮਲਾ ਕਰ ਦਿੱਤਾ ਤੇ ਉਸ ਦਾ ਮੋਬਾਈਲ ਤੇ ਪਰਸ ਖੋਹ ਕੇ ਫਰਾਰ ਹੋ ਗਏ। ਲੁਟੇਰਿਆਂ ਦੇ ਹੌਸਲੇ ਇਸ ਹੱਦ ਤੱਕ ਵੱਧ ਗਏ ਨੇ ਕਿ ਉਹ ਮੋਬਾਈਲ ਫੋਨ ਦੇ ਲਈ ਕਿਸੇ ਵਿਅਕਤੀ ਨੂੰ ਮਾਰਨ ਦੇ ਲਈ ਵੀ ਤਿਆਰ ਹੋ ਜਾਂਦੇ ਨੇ। ਪੀੜਿਤ ਦੇ ਨਾਲ ਕੰਮ ਕਰਨ ਵਾਲਾ ਵਿਅਕਤੀ ਪਿੱਛੋਂ ਦੀ ਆ ਰਿਹਾ ਸੀ। ਉਸਨੇ ਖੂਨ ਦੇ ਵਿੱਚ ਲਥਪਥ ਆਪਣੇ ਸਾਥੀ ਨੂੰ ਵੇਖਿਆ ਤੇ ਉਸ ਨੂੰ ਤੁਰੰਤ ਜਨਕਪੁਰੀ ਦੇ ਇੱਕ ਨਿੱਜੀ ਡਾਕਟਰ ਕੋਲ ਲੈ ਗਿਆ। ਡਾਕਟਰ ਨੇ ਉਸ ਦੀ ਹਾਲਤ ਵੇਖਦਿਆਂ ਉਸ ਨੂੰ ਸਿਵਲ ਹਸਪੀਟਲ ਦੇ ਵਿੱਚ ਜਾਣ ਦੀ ਸਲਾਹ ਦਿੱਤੀ। ਪੀੜਿਤ ਸ਼ਹਿਬਾਜ਼ ਨੇ ਆਪਣੇ ਦੋਸਤ ਦੇ ਮੋਬਾਈਲ ਤੋਂ ਆਪਣੇ ਭਰਾ ਅਸਲਮ ਨੂੰ ਫੋਨ ਕੀਤਾ ਤੇ ਉਸ ਦੇ ਭਰਾ ਨੇ ਫਿਰ ਉਸ ਨੂੰ ਸਿਵਲ ਹਸਪੀਟਲ ਪਹੁੰਚਾਇਆ। ਪੀੜਿਤ ਹੌਜ਼ਰੀ ਦੇ ਵਿੱਚ ਦਰਜੀ ਦਾ ਕੰਮ ਕਰਦਾ ਹੈ।
वही मारा था।
कौन मारा था?
जो उसके पास था।
अच्छा, कितने बजे?
यही साढ़े आठ बजे।
अच्छा, कितने बंदे थे?
दो बंदे।
दो बंदे थे। तेज धार हथियार थे, क्या था?
हाँ, उसके पास हथियार था।
अच्छा, क्या लेकर गए छीन कर?
मोबाइल हो गया।
हाँ।
उसके बाद एक ब्लूटूथ था।
हाँ।
उसके बाद परस।
अच्छा, तो मोटरसाइकिल पर थे कि पैदल ही थे?
मोटरसाइकिल पर।
ਉਧਰ ਅਮਰੀਕਾ ਤੋਂ ਡਿਪੋਰਟ ਹੋ ਕੇ ਭਾਰਤੀ ਨੌਜਵਾਨ ਆਏ ਨੇ। ਡਿਪੋਰਟ ਹੋਣ ਤੋਂ ਬਾਅਦ ਨੌਜਵਾਨ ਨਸ਼ਾ ਤਸਕਰ ਬਣ ਗਏ ਨੇ। ਨਸ਼ੇ ਦੀ ਤਸਕਰੀ ਦੇ ਵਿੱਚ ਅੰਮ੍ਰਿਤਸਰ ਪੁਲਿਸ ਨੇ ਉਹਨਾਂ ਨੂੰ ਕਾਬੂ ਕਰ ਲਿਆ ਹੈ। ਪੁਲਿਸ ਨੇ ਨਸ਼ੀਲੇ ਪਦਾਰਥ ਦੀ ਤਸਕਰੀ ਦਾ ਪਰਦਾਫਾਸ਼ ਕੀਤਾ। ਇਸ ਸੰਬੰਧੀ ਜਾਣਕਾਰੀ ਦਿੰਦੇ ਹੋਏ ਅੰਮ੍ਰਿਤਸਰ ਦੇ ਪੁਲਿਸ ਕਮਿਸ਼ਨਰ ਗੁਰਪ੍ਰੀਤ ਸਿੰਘ ਭੁੱਲਰ ਨੇ ਫੜੇ ਗਏ ਆਰੋਪੀਆਂ ਬਾਰੇ ਪਹਿਚਾਣ ਦੱਸਦੇ ਹੋਏ ਕਿਹਾ ਕਿ ਫੜੇ ਗਏ ਆਰੋਪੀਆਂ ਦੀ ਪਹਿਚਾਣ ਕਿਰਤਪਾਲ ਸਿੰਘ ਉਰਫ ਕਿਰਤ, ਕਰਨਵੀਰ ਸਿੰਘ ਉਰਫ ਕਰਨ, ਸੁਖਦੀਪ ਸਿੰਘ ਉਰਫ ਸੁਖ ਤੇ ਪਿਆਰਾ ਵਜੋਂ ਹੋਈ ਹੈ। ਤੇ ਪੁਲਿਸ ਕਮਿਸ਼ਨਰ ਨੇ ਗੱਲਬਾਤ ਕਰਦੇ ਅੱਗੇ ਇਹ ਵੀ ਜਾਣਕਾਰੀ ਦਿੱਤੀ ਕਿ ਪੁਲਿਸ ਪਾਰਟੀ ਵੱਲੋਂ ਕਬੀਰ ਪਾਰਕ ਦੇ ਇਲਾਕੇ ਦੇ ਵਿੱਚ ਨਾਕਾਬੰਦੀ ਦੌਰਾਨ ਚੈਕਿੰਗ ਕਰਦੇ ਸਮੇਂ ਇਹਨਾਂ ਨੂੰ ਕਾਬੂ ਕੀਤਾ ਗਿਆ, ਜਿਨ੍ਹਾਂ ਦੇ ਕੋਲੋਂ ਦੋ ਕਿਲੋ ਦੋ ਸੌ ਇਕਵੰਜਾ ਗ੍ਰਾਮ ਹੈਰੋਇਨ ਤੇ ਇੱਕ ਲੱਖ ਪੰਜ ਹਜ਼ਾਰ ਰੁਪਏ ਡਰੱਗ ਮਨੀ ਦੇ ਤੇ ਇੱਕ ਪਿਸਤੌਲ ਗਲੋਕ ਬਰਾਮਦ ਕੀਤੀ ਗਈ ਹੈ।
ਕਮਿਸ਼ਨਰੇਟ ਪੁਲਿਸ ਅੰਮ੍ਰਿਤਸਰ ਨੂੰ ਬੜੀ ਵੱਡੀ ਕਾਮਯਾਬੀ ਮਿਲੀ ਹੈ। ਪੰਜ ਡਰੱਗ ਸਮਗਲਰ ਅਸੀਂ ਫੜੇ ਆ, ਸਵਾ ਦੋ ਕਿਲੋ ਹੀਰੋਇਨ, ਇੱਕ ਲੱਖ ਪੰਜ ਹਜ਼ਾਰ ਡਰੱਗ ਮਨੀ, ਇੱਕ ਗਲੌਕ ਪਿਸਟਲ ਬੜਾ ਸਫਿਸਟੀਕੇਟਿਡ ਜਿਹੜਾ, ਔਰ ਇੱਕ ਕਰੂਜ਼ ਕਾਰ ਇਹਨਾਂ ਤੋਂ ਬਰਾਮਦ ਹੋਈ ਹੈ।
ਜਿਹੜੀ ਮੁੱਢਲੀ ਪੁੱਛਗਿੱਛ ਤੋਂ ਗੱਲ ਇੰਪੋਰਟੈਂਟ ਸਾਹਮਣੇ ਇਹ ਆਈ ਹੈ ਕਿ ਇਹ ਸਾਰੇ ਬੰਦੇ ਗੁਰਦਾਸਪੁਰ, ਫਤਿਹਗੜ੍ਹ ਚੂੜੀਆਂ ਏਰੀਏ ਦੇ ਰਹਿਣ ਵਾਲੇ ਨੇ ਔਰ ਇਹ ਕਾਫੀ ਦੇਰ ਤੋਂ ਡਰੱਗ ਦੇ ਨਾਲ ਨੈਟਵਰਕ ਦੇ ਵਿੱਚ ਸ਼ਾਮਲ ਨੇ। ਕਰਨਵੀਰ ਸਿੰਘ ਜਿਹੜਾ ਇਹਦਾ ਮੇਨ ਜਿਹੜਾ ਸਮਗਲਰ ਆਪਾਂ ਕਹਿ ਸਕਦੇ ਹਾਂ, ਉਹ ਯੂ ਐਸ ਏ ਜਾਣ ਦੀ ਕੋਸ਼ਿਸ਼ ਵਿੱਚ ਸੀਗਾ, ਪਰ ਰਸਤੇ 'ਚੋਂ ਡਿਪੋਰਟ ਹੋ ਗਿਆ। ਉਹਨੇ ਫਿਰ ਆਪਣੇ ਜਿਹੜੇ ਏਰੀਏ ਦੇ ਲੋਕ ਨੇ, ਫਰਾਂਸ ਦੇ ਵਿੱਚ ਜਿਹੜੇ ਰਹਿ ਰਹੇ ਨੇ, ਉੱਥੇ ਕੋਈ ਸਿਕੰਦਰ ਸਿੰਘ ਹੈ, ਇੱਕ ਹੋਰ ਬੰਦਾ ਜਿਹਦਾ ਆਪਣਾ ਨਾਮ ਚੀਮਾ ਦੱਸ ਰਿਹਾ, ਉਹ ਦੋ ਇੰਡੀਵਿਜੂਅਲਸ ਨਾਲ ਸੰਪਰਕ ਹੋਇਆ ਇਹਦਾ। ਉਹਨਾਂ ਨੇ ਪਾਕਿਸਤਾਨ ਨਾਲ ਇਹਨਾਂ ਦੇ ਸਮਗਲਰਸ ਨਾਲ ਸੰਪਰਕ ਕਰਾਏ ਸੋਸ਼ਲ ਮੀਡੀਆ ਜਿਹੜੇ ਐਪਸ ਨੇ, ਉੱਥੋਂ ਇਹ ਹੀਰੋਇਨ ਦੇ ਕਾਰੋਬਾਰ 'ਚ ਪੈ ਗਏ। ਇਹਦੇ ਜਿਹੜੀਆਂ ਸਾਡੀ ਟੀਮ ਨੇ ਬੜਾ ਵਧੀਆ ਕੰਮ ਕੀਤਾ। ਇਹਦੇ 'ਚ ਪਹਿਲਾਂ ਗ੍ਰਿਫਤਾਰੀਆਂ ਹੋਈਆਂ ਕਰਨਵੀਰ ਵਗੈਰਾ ਦੀਆਂ, ਤੇ ਉਸ ਤੋਂ ਬਾਅਦ ਇਹ ਦੁਰਾਂਗਲਾ ਏਰੀਆ ਜਿਹੜਾ ਹੈਗਾ ਗੁਰਦਾਸਪੁਰ ਦਾ, ਉੱਥੋਂ ਰਿਕਵਰੀ ਹੋਈ ਬਾਰਡਰ ਤੋਂ।
ਉਧਰ ਅੰਮ੍ਰਿਤਸਰ ਦਾ ਇੱਕ ਅਜਿਹਾ ਮਾਮਲਾ ਜਿਸ ਨੇ ਸਭ ਨੂੰ ਹੈਰਾਨ ਕਰਕੇ ਰੱਖ ਦਿੱਤਾ ਹੈ। ਮਾਮਲਾ ਰਣਜੀਤ ਐਵੇਨਿਊ ਸੀ ਬਲਾਕ ਦਾ ਦੱਸਿਆ ਜਾ ਰਿਹਾ, ਜਿੱਥੇ ਇੱਕ ਸਿਰਫਿਰੇ ਜਵਾਈ ਨੇ ਸਹੁਰੇ ਪਰਿਵਾਰ ਨੂੰ ਤਬਾਹ ਕਰਨ ਦੀ ਸੋਚੀ ਤੇ ਅੱਜ ਤੋਂ ਪੰਦਰਾਂ ਦਿਨ ਪਹਿਲਾਂ ਘਰ ਨੂੰ ਅੱਗ ਲਗਾ ਲਈ ਤੇ ਪੁਲਿਸ ਨੇ ਹੁਣ ਤੱਕ ਕੋਈ ਕਾਰਵਾਈ ਨਹੀਂ ਕੀਤੀ ਹੈ। ਸਿਰਫਿਰੇ ਜਵਾਈ ਨੇ ਪਰਿਵਾਰ ਦਾ ਰੋਜ਼ੀ ਰੋਟੀ ਦਾ ਸਾਧਨ ਨੂੰ ਵੀ ਅੱਗ ਲਗਾ ਦਿੱਤੀ ਤੇ ਪੀੜਿਤ ਪਰਿਵਾਰ ਨੂੰ ਗਲੀ ਮੁਹੱਲੇ ਵਾਲਿਆਂ ਨੇ ਹੁਣ ਹੌਸਲਾ ਦਿੱਤਾ ਹੈ।
ਜਿਹਦੇ 'ਚ ਮੇਰਾ ਜਵਾਈ ਹੈਗਾ ਸਾਡਾ ਆਪਣਾ, ਜਿਹੜਾ ਕਿ ਬਾਰ-ਬਾਰ ਸਾਨੂੰ ਤੰਗ ਪਰੇਸ਼ਾਨ ਕਰਦਾ ਵਾ, ਦਾਜ ਦੀ ਮੰਗ ਕਰਦਾ ਵਾ ਤੇ ਮੇਰੀ ਭੈਣ ਨੂੰ ਕੁੱਟਦਾ ਮਾਰਦਾ ਵਾ, ਤੇ ਜਿਹਦੇ ਵਿੱਚ ਅਸੀਂ ਨਹੀਂ ਦਾਜ ਦੇ ਸਕਦੇ। ਫਿਰ ਉਹ ਕਹਿੰਦਾ ਵਾ ਕਿ ਮੇਰੇ ਪਿੱਛੇ ਗੌਤਮ ਅਰੋੜਾ ਹੈਗਾ ਵਾ, ਬੀਜੇਪੀ ਦਾ ਪ੍ਰਧਾਨ ਆ, ਜੋ ਮਰਜ਼ੀ ਮੈਂ ਕਰ ਸਕਦਾ, ਤੁਸੀਂ ਮੇਰਾ ਕੁਛ ਨਹੀਂ ਕਰ ਸਕਦੇ। ਜਿਹਦੇ ਵਿੱਚ ਉਹਨੇ ਪਹਿਲਾਂ ਕਿਹਾ ਸੀ, ਕਰਕੇ ਦਿਖਾਤਾ, ਘਰੇ ਆ ਕੇ ਸਾਡੇ ਅੱਗ ਲਾ ਕੇ ਚਲ ਗਿਆ। ਦੂਜਾ ਮੈਂ ਉਹਨੂੰ ਕਿਹਾ, ਥਾਣੇ ਰਿਪੋਰਟ ਦਿੱਤੀ ਸਤਨਾਮ ਏਐਸਆਈ ਕੋ, ਉਹਨਾਂ ਕੋਈ ਕਾਰਵਾਈ ਨਹੀਂ ਕੀਤੀ ਇਸ ਟਾਈਮ ਤੇ। ਤੇ ਜਿਹਦੇ ਵਿੱਚ ਹੁਣ ਦੂਜੀ ਵਾਰ ਉਹਨੇ ਕਿਹਾ ਮੈਂ ਤੁਹਾਡੀ ਰੇਹੜੀਆਂ ਫੂਕ ਕੇ ਜਾਣੀਆਂ ਵਾ, ਤੇ ਰੇਹੜੀਆਂ ਨੂੰ ਵੀ ਫਿਰ ਅੱਗ ਲਾ ਗਿਆ ਸਾਡੀ ਨੂੰ। ਤੰਗ ਪਰੇਸ਼ਾਨ ਹਰ ਕੋਈ ਸਰ ਤਲਾਕ ਮੰਗ ਰਿਹਾ ਭੈਣ ਕੋਲ। ਉਹਨੂੰ ਕਹਿੰਦਾ ਤਲਾਕ ਦੇ, ਕਹਿੰਦਾ ਮੈਂ ਹੋਰ ਥਾਂ ਵਿਆਹ ਕਰਾਉਣਾ ਵਾ। ਜਿਹੜਾ ਪਹਿਲਾਂ ਵੀ ਵਿਆਹ ਹੋਇਆ ਵਾ ਤੇ ਮੇਰੀ ਭੈਣ ਨੂੰ ਧੋਖੇ ਨਾਲ ਵਿਆਹ ਕਰਾਇਆ ਕੀਤਾ ਉਹਨੇ।
ਕਿੰਨੇ ਸਾਲ ਹੋ ਗਏ?
ਚਾਰ ਸਾਲ ਹੋ ਗਏ। ਮੈਂ ਬਾਰ ਬਾਰ
ਕੀ ਮੰਗ ਕੀ ਕਰਦੇ?
ਸਰ ਮੰਗ ਇਹੋ ਕਰਦੇ ਪੁਲਿਸ ਪ੍ਰਸ਼ਾਸਨ ਕੋਲ ਵੀ ਆਪਣੀ ਕਾਰਵਾਈ ਪੂਰੀ ਕਰ ਦੇਣ, ਇਹਨੂੰ ਸਰ ਅੰਦਰ ਚਾਹੁੰਦੇ ਹਾਂ, ਇਹ 'ਤੇ ਪਰਚਾ ਹੋਣਾ ਚਾਹੀਦਾ। ਸਰ ਉਹਦਾ ਜ਼ਿੰਮੇਵਾਰ ਇਹੋ ਹੀ ਹੋਏਗਾ ਜੇ ਕੱਲ੍ਹ ਨੂੰ ਕੋਈ ਵੀ ਸਾਡੀ ਫੈਮਿਲੀ ਤੇ ਕੋਈ ਦਿੱਕਤ ਪਰੇਸ਼ਾਨੀ ਆਉਂਦੀ ਹੈ। ਤੇ ਮੇਨ ਸਰ ਹੈਗਾ ਮੈਂ ਗੌਤਮ ਅਰੋੜਾ, ਬੀਜੇਪੀ ਦਾ ਪ੍ਰਧਾਨ ਹੈਗਾ, ਜਿਹੜਾ ਕਿ ਇਹਨੂੰ ਸ਼ਹਿ ਦਿੰਦਾ ਵਾ। ਪਹਿਲਾਂ ਵੀ ਪਰਚਾ ਹੋਇਆ ਸੀ, ਉਹਦੇ ਵਿੱਚ ਵੀ ਗੌਤਮ ਅਰੋੜਾ ਨੇ ਕੁਛ ਨਹੀਂ ਹੋਣ ਦਿੱਤਾ ਸੀ। ਤਾਂ ਸਰ ਬੇਨਤੀ ਇਹੋ ਕਰਦੇ ਹਾਂ ਅਸੀਂ ਕਿ ਵੀ ਸਾਡੀ ਜੋ ਮੰਗ ਹੈਗੀ ਆ ਪੁਲਿਸ ਪ੍ਰਸ਼ਾਸਨ ਵੱਲੋਂ ਪੂਰੀ ਕੀਤੀ ਜਾਵੇ।
ਉਧਰ ਮਾਘ ਪੂਰਨਿਮਾ ਤੇ ਮਹਾਕੁੰਭ ਦੇ ਵਿੱਚ ਪੰਜਵਾਂ ਅੰਮ੍ਰਿਤ ਇਸ਼ਨਾਨ ਜਾਰੀ ਹੈ। ਹੁਣ ਤੱਕ ਇੱਕ ਕਰੋੜ ਵੀਹ ਲੱਖ ਲੋਕ ਇਸ਼ਨਾਨ ਕਰ ਚੁੱਕੇ ਨੇ। ਹੈਲੀਕਾਪਟਰ ਤੋਂ ਸ਼ਰਧਾਲੂਆਂ ਤੇ ਫੁੱਲਾਂ ਦੀ ਅੱਜ ਵਰਖਾ ਵੀ ਕੀਤੀ ਗਈ।
ਉਧਰ ਦੀਨਾਨਗਰ ਦੇ ਸਿੰਘੋਲਾਵਾਲਾ ਰੋਡ ਤੇ ਸਥਿਤ ਇੱਕ ਮੋਬਾਈਲ ਦੀ ਦੁਕਾਨ ਨੂੰ ਚੋਰਾਂ ਨੇ ਨਿਸ਼ਾਨਾ ਬਣਾ ਲਿਆ। ਚੋਰਾਂ ਨੇ ਦੁਕਾਨ ਦੇ ਤਾਲੇ ਤੋੜ ਕੇ ਚੋਰੀ ਦੀ ਵਾਰਦਾਤ ਨੂੰ ਅੰਜਾਮ ਦਿੱਤਾ। ਚੋਰਾਂ ਨੇ ਦੁਕਾਨ ਦੇ ਵਿੱਚੋਂ ਇੱਕ ਇਨਵੇਟਰ ਦੀ ਬੈਟਰੀ ਸਮੇਤ ਹੋਰ ਮੋਬਾਈਲਾਂ ਦੇ ਨਾਲ ਸੰਬੰਧਿਤ ਸਮਾਨ ਤੇ ਪੰਦਰਾਂ ਹਜ਼ਾਰ ਰੁਪਏ ਦੀ ਨਕਦੀ ਚੋਰੀ ਕੀਤੀ। ਇਸ ਮਾਮਲੇ ਦੀ ਦੀਨਾਨਗਰ ਪੁਲਿਸ ਨੂੰ ਸੂਚਨਾ ਦਿੱਤੀ ਗਈ। ਪੁਲਿਸ ਵੱਲੋਂ ਮੌਕੇ ਤੇ ਪਹੁੰਚ ਕੇ ਸਾਰੀ ਘਟਨਾ ਦੀ ਜਾਂਚ ਕੀਤੀ ਜਾ ਰਹੀ ਹੈ। ਬਹਾਦਰਗੜ੍ਹ ਤੋਂ ਵੱਡੀ ਖਬਰ ਸਾਹਮਣੇ ਆਈ। ਇੱਕ ਨੌਜਵਾਨ ਨੂੰ ਮੰਦਿਰ ਦੇ ਵਿੱਚ ਸਾੜ ਕੇ ਮਾਰ ਦਿੱਤਾ ਗਿਆ। ਸ਼ਿਵ ਮੰਦਿਰ 'ਚੋਂ ਉਸ ਦੀ ਸੜੀ ਹੋਈ ਲਾਸ਼ ਮਿਲੀ ਹੈ। ਪੁਲਿਸ ਅਧਿਕਾਰੀ ਮੌਕੇ ਦੀ ਜਾਂਚ ਤੇ ਜੁਟੇ ਹੋਏ ਨੇ। ਫੋਰੈਂਸਿਕ ਟੀਮ ਨੂੰ ਵੀ ਬੁਲਾਇਆ ਗਿਆ ਹੈ। ਮ੍ਰਿਤਕ ਦੀ ਅਜੇ ਤੱਕ ਪਛਾਣ ਨਹੀਂ ਹੋ ਸਕੀ ਹੈ। ਬਹਾਦਰਗੜ੍ਹ ਦੀ ਕਬੀਰ ਬਸਤੀ ਦਾ ਇਹ ਪੂਰਾ ਮਾਮਲਾ ਦੱਸਿਆ ਜਾ ਰਿਹਾ ਹੈ। ਤੇ ਖਬਰ ਸੋਨੀਪਤ ਤੋਂ ਹੈ, ਜਿੱਥੇ ਐਨ ਐਚ ਚੁਤਾਲੀ ਤੇ ਦੋ ਕਾਰਾਂ ਦੀ ਟੱਕਰ ਤੋਂ ਬਾਅਦ ਦੋ ਬਾਈਕ ਸਵਾਰਾਂ ਦੀ ਮੌਤ ਹੋ ਗਈ। ਸੂਚਨਾ ਮਿਲਣ ਤੋਂ ਬਾਅਦ ਬੜੀ ਥਾਣੇ ਦੀ ਪੁਲਿਸ ਨੇ ਦੋਵਾਂ ਲਾਸ਼ਾਂ ਨੂੰ ਆਪਣੇ ਕਬਜ਼ੇ ਦੇ ਵਿੱਚ ਲੈ ਲਿਆ ਤੇ ਕਾਰਵਾਈ ਸ਼ੁਰੂ ਕਰ ਦਿੱਤੀ। ਹਾਦਸੇ ਦੀ ਸੀਸੀਟੀਵੀ ਫੁਟੇਜ ਵੀ ਸਾਹਮਣੇ ਆਈ ਹੈ, ਜੋ ਕਿ ਦਿਲ ਦਹਿਲਾ ਦੇਣ ਵਾਲੀ ਹੈ। ਤੁਸੀਂ ਤਸਵੀਰਾਂ ਦੇ ਵਿੱਚ ਵੀ ਦੇਖ ਸਕਦੇ ਹੋ ਕਿਵੇਂ ਹਾਈਵੇ ਤੇ ਇੱਕ ਤੇਜ਼ ਰਫ਼ਤਾਰ ਮਰਸੀਡੀਜ਼ ਕਾਰ ਪਹਿਲਾਂ ਇੱਕ ਕਾਰ ਨੂੰ ਟੱਕਰ ਮਾਰਦੀ ਹੈ ਤੇ ਬਾਅਦ ਦੇ ਵਿੱਚ ਬਾਈਕ ਨੂੰ ਵੀ ਟੱਕਰ ਮਾਰ ਦਿੰਦੀ ਹੈ। ਇਸ ਹਾਦਸੇ ਦੇ ਵਿੱਚ ਦੋ ਬਾਈਕ ਸਵਾਰਾਂ ਦੀ ਮੌਤ ਹੋ ਜਾਂਦੀ ਹੈ। ਫਿਲਹਾਲ ਪੁਲਿਸ ਨੇ ਦੋਵਾਂ ਲਾਸ਼ਾਂ ਦਾ ਪੋਸਟਮਾਰਟਮ ਕਰਵਾ ਕੇ ਲਾਸ਼ਾਂ ਰਿਸ਼ਤੇਦਾਰਾਂ ਨੂੰ ਸੌਂਪ ਦਿੱਤੀਆਂ ਨੇ ਤੇ ਇਸ ਦੇ ਨਾਲ ਹੀ ਪੁਲਿਸ ਨੇ ਮਾਮਲੇ ਦੀ ਜਾਂਚ ਸ਼ੁਰੂ ਕਰ ਦਿੱਤੀ ਹੈ। ਫਰੀਦਾਬਾਦ ਦੇ ਥਾਣਾ ਛਾਈਆ ਆਸਾ ਦੇ ਐਸਐਚਓ ਤੇ ਛੇ ਤੋਂ ਵੱਧ ਪੁਲਿਸ ਮੁਲਾਜ਼ਮਾਂ ਤੇ ਇੱਕ ਪਿਤਾ ਤੇ ਉਸਦੇ ਦੋ ਬੇਟਿਆਂ ਨੂੰ ਸੱਤ ਘੰਟੇ ਤੱਕ ਥਾਣੇ ਦੇ ਵਿੱਚ ਬੰਦਕ ਬਣਾ ਕੇ ਰੱਖਣ ਤੇ ਬੇਟਿਆਂ ਦੇ ਸਾਹਮਣੇ ਡੰਡਿਆਂ ਦੇ ਨਾਲ ਕੁੱਟਣ ਤੇ ਪਿਤਾ ਦੇ ਹੱਥ ਪੈਰ ਤੋੜਨ ਦੇ ਗੰਭੀਰ ਦੋਸ਼ ਲਗਾਏ ਗਏ ਨੇ। ਜ਼ਖਮੀ ਵਿਅਕਤੀ ਰਾਮ ਬਾਬੂ ਨੇ ਪੁਲਿਸ ਤੇ ਗੰਭੀਰ ਦੋਸ਼ ਲਗਾਏ ਨੇ। ਪੁਲਿਸ ਬੁਲਾਰੇ ਯਸ਼ਪਾਲ ਨੇ ਦੱਸਿਆ ਕਿ ਪੁਲਿਸ ਤੇ ਲਗਾਏ ਗਏ ਕੁੱਟਮਾਰ ਦੇ ਸਾਰੇ ਦੋਸ਼ ਬੇਬੁਨਿਆਦ ਨੇ। ਫਿਲਹਾਲ ਪੁਲਿਸ ਨੇ ਖੁਦ ਦੋਸ਼ੀ ਰਾਮ ਬਾਬੂ ਨੂੰ ਫਰੀਦਾਬਾਦ ਦੇ ਬਾਦਸ਼ਾਹ ਖਾਨ ਸਿਵਲ ਹਸਪਤਾਲ ਦੇ ਵਿੱਚ ਇਲਾਜ ਦੇ ਲਈ ਦਾਖਲ ਕਰਵਾ ਦਿੱਤਾ ਹੈ। ਖਬਰ ਯਮੁਨਾ ਨਗਰ ਤੋਂ ਸਾਹਮਣੇ ਆ ਰਹੀ ਹੈ, ਜਿੱਥੇ ਦੇਰ ਸ਼ਾਮ ਨੂੰ ਵੱਖ-ਵੱਖ ਥਾਵਾਂ ਤੋਂ ਲਗਾਤਾਰ ਗੋਲੀਬਾਰੀ ਦੀਆਂ ਘਟਨਾਵਾਂ ਸਾਹਮਣੇ ਆਈਆਂ, ਪਰ ਦੋਵੇਂ ਘਟਨਾਵਾਂ ਦੀਆਂ ਤਾਰਾਂ ਇੱਕੋ ਜਗ੍ਹਾ ਦੇ ਨਾਲ ਜੁੜੀਆਂ ਹੋਈਆਂ ਨੇ। ਦਰਅਸਲ ਦੇਰ ਸ਼ਾਮ ਮਾਡਲ ਟਾਊਨ ਦੇ ਵਿੱਚ ਐਕਟਿਵਾ ਸਵਾਰ ਇੱਕ ਬਦਮਾਸ਼ ਨੇ ਕਾਰ ਦੇ ਵਿੱਚ ਬੈਠੇ ਇੱਕ ਨੌਜਵਾਨ ਤੇ ਗੋਲੀਬਾਰੀ ਕੀਤੀ ਤੇ ਮੌਕੇ ਤੋਂ ਭੱਜ ਗਏ ਤੇ ਬਾਅਦ ਦੇ ਵਿੱਚ ਹਾਈਵੇ ਤੇ ਪਹੁੰਚ ਕੇ ਬਦਮਾਸ਼ ਨੇ ਬੰਦੂਕ ਦੀ ਨੋਕ ਤੇ ਇੱਕ ਕਾਰ ਲੁੱਟ ਲਈ ਤੇ ਕਾਰ ਲੈ ਕੇ ਭਗਵਾਨਪੁਰ ਪਿੰਡ ਪਹੁੰਚ ਗਏ। ਹਾਲਾਂਕਿ ਪੁਲਿਸ ਇਸ ਬਦਮਾਸ਼ ਦਾ ਪਿੱਛਾ ਕਰ ਰਹੀ ਹੈ। ਜਦੋਂ ਤੱਕ ਪੁਲਿਸ ਦੋਸ਼ੀ ਨੂੰ ਆਤਮ ਸਮਰਪਣ ਕਰਨ ਦੇ ਲਈ ਕਹਿ ਰਹੀ ਸੀ ਤੇ ਦੋਸ਼ੀ ਨੇ ਮੰਦਿਰ ਦੇ ਵਿੱਚ ਗੋਲੀ ਮਾਰ ਕੇ ਖੁਦਕੁਸ਼ੀ ਕਰ ਲਈ ਤੇ ਇਸ ਸਮੇਂ ਪੁਲਿਸ ਇਸ ਮਾਮਲੇ ਦੀ ਹਰ ਪਹਿਲੂ ਤੋਂ ਜਾਂਚ ਕਰ ਰਹੀ ਹੈ ਤੇ ਕਾਰਵਾਈ ਦੇ ਵਿੱਚ ਜੁਟੀ ਹੋਈ ਹੈ। ਫਰੀਦਾਬਾਦ ਦੇ ਵਿੱਚ ਅਠੱਤੀਵੇਂ ਸੂਰਜਕੁੰਡ ਮੇਲਾ ਲੱਗਿਆ ਹੋਇਆ ਹੈ। ਹਰਿਆਣਾ ਦੀਆਂ ਵੀਹ ਜੇਲ੍ਹਾਂ ਦੇ ਵਿੱਚ ਬੰਦ ਕੈਦੀਆਂ ਦੁਆਰਾ ਬਣਾਏ ਗਏ ਸਾਮਾਨ ਨੂੰ ਮੇਲੇ ਦੇ ਵਿੱਚ ਸਟਾਲ ਲਗਾ ਕੇ ਪ੍ਰਦਰਸ਼ਿਤ ਕੀਤਾ ਜਾ ਰਿਹਾ ਹੈ। ਸੂਰਜਕੁੰਡ ਮੇਲੇ ਦੇ ਵਿੱਚ ਜੇਲ੍ਹਾਂ ਦੇ ਵਿੱਚ ਬੰਦ ਲਗਭਗ ਸੱਤ ਹਜ਼ਾਰ ਕੈਦੀਆਂ ਦੁਆਰਾ ਬਣਾਏ ਗਏ ਫਰਨੀਚਰ, ਬੇਕਰੀ ਤੇ ਬਾਕੀ ਸਮਾਨ।